ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ 'ਤੇ ਮੈਂ ਤੁਹਾਡਾ ਸਾਰੇ ਮੇਰੇ ਰੱਬ ਵਰਗੇ ਸਰੋਤਿਆਂ ਦਾ ਸਵਾਗਤ ਕਰਦੀ ਹਾਂ। ਜੀ ਆਇਆਂ ਨੂੰ ਸਾਰਿਆਂ ਨੂੰ। ਮੈਨੂੰ ਪਤਾ ਤੁਸੀਂ ਸਾਨੂੰ ਉਡੀਕ ਰਹੇ ਹੋਵੋਗੇ ਅਤੇ ਅਸੀਂ ਵੀ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਅਤੇ ਬਹੁਤ ਹੀ ਪੁਰਾਣਾ ਜਿਹਾ ਗੀਤ ਲੈ ਕੇ। ਅਤੇ ਇਹ ਇੱਕ ਲੋਕ ਤੱਥ ਕਹਿ ਲਓ ਜਾਂ ਇਹਨੂੰ ਤੁਸੀਂ ਨਹੀਂ, ਲੋਕ ਤੱਥ ਵੀ ਨਹੀਂ, ਇਹ ਪੁਰਾਣਾ ਹੀਰ ਰਾਂਝੇ ਦਾ ਗੀਤ ਹੈ, ਹੈ ਨਾ। ਅਤੇ ਉਹ ਜਦੋਂ ਆਪਣਾ ਹੀਰ ਦਾ ਨਾ ਉਹਦੇ ਘਰਦਿਆਂ ਨੇ ਫਿਰ ਸੈਦੇ ਨਾਲ ਖੇੜਾ ਮੰਗਣਾ ਕਰਤਾ ਸੀਗਾ ਅਤੇ ਰਾਂਝੇ ਨੂੰ ਪਤਾ ਲੱਗ ਗਿਆ ਅਤੇ ਰਾਂਝਾ ਫਿਰ ਉੱਥੇ ਝੰਗ ਸਿਆਲਾਂ 'ਚ ਆਇਆ ਅਤੇ ਉਹ ਹੀਰ ਦੇ ਸ਼ਗਨ ਕਰਤੇ ਉਹਦੇ, ਜਿਵੇਂ ਕਹਿੰਦੇ ਕੁੜੀਆਂ ਦੇ ਅਗਲਾ ਨਵੀਂ ਪਰਾਂਦੀ ਪਾ ਦਿੰਦੀਆਂ ਨੇ, ਲਾਲ ਰੀਬਨ ਜਾਂ ਲਾਲ ਡੋਰੀ ਪਾ ਦਿੰਦੀਆਂ ਨੇ, ਜਾਂ ਕੋਈ ਗਹਿਣਾ ਜਿਵੇਂ ਵੀ ਸਹੁਰਿਆਂ ਨੇ ਭੇਜਿਆ ਹੁੰਦਾ ਹੈ ਨਾ, ਉਹਦੇ ਮਾਪਿਆਂ ਨੇ ਉਹਦੇ ਉਸ ਤਰ੍ਹਾਂ ਹੀ ਸ਼ਗਨ ਕਰਤੇ ਅਤੇ ਰਾਂਝੇ ਨੇ ਦੇਖ ਲਏ। ਫਿਰ ਉਹ ਰਾਂਝਾ ਹੀਰ ਨੂੰ ਕੀ ਕਹਿੰਦਾ, ਉਹ ਨਾਲੇ ਤਾਂ ਕਹਿੰਦਾ ਵੀ ਤੇਰੀ ਪੇਸ਼ ਨਹੀਂ ਜਾਂਦੀ ਹੈਂ, ਨਾਲੇ ਫਿਰ ਵੀ ਕਹਿੰਦਾ ਵੀ ਜੁਦਾਈ ਰਹਿਣੀ ਨਹੀਂ, ਜ਼ਰੂਰ ਮਿਲਾਂਗੇ। ਦਿਲ 'ਚ ਸਾਰੇ ਤਰ੍ਹਾਂ ਦੀਆਂ ਆਸਾਂ ਵੀ ਰੱਖਦਾ ਅਤੇ ਉਹਨੂੰ ਉਲਾਂਭਾ ਵੀ ਦਿੰਦਾ। ਅਤੇ ਤੁਸੀਂ ਸੁਣਿਓ ਇਸ ਗੀਤ ਨੂੰ। ਅਤੇ ਲਓ ਫਿਰ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਵੀ ਜਿਵੇਂ ਲੂਜ ਮੋਸ਼ਨ ਲੱਗ ਜਾਂਦੇ ਨੇ। ਇੱਕ ਭੈਣ ਬਠਿੰਡੇ ਤੋਂ ਵਾਰੀ ਵਾਰੀ ਮੈਨੂੰ ਕਹੀ ਜਾਂਦੀ ਹੈ, ਬੀਬੀ ਪਤਾ ਨਹੀਂ ਕੌਣ ਹੈ, ਅਤੇ ਉਹ ਵਿਚਾਰੀ ਆਪਦਾ ਐਡਰੈਸ ਵੀ ਪਾ ਦਿੰਦੀ ਆ, ਕਹਿੰਦੀ ਵੀ ਮੈਨੂੰ ਨਾ ਤਾਂ ਕੋਈ ਦਵਾਈ ਲਿਆ ਕੇ ਦਿੰਦਾ, ਧੀਆਂ ਆਉਣ ਤਾਂ ਲਿਆ ਕੇ ਦੇਣ, ਵੀ ਮੈਨੂੰ ਲੂਜ ਮੋਸ਼ਨ ਇੰਨਾ ਡਾਕਟਰਾਂ ਨੂੰ ਦਵਾਈ ਲੈ ਲਈ, ਨਹੀਂ ਠੀਕ ਹੋਇਆ ਮੇਰਾ। ਇਹ ਨਾ ਮਤਲਬ ਪਰਤਿਆਇਆ ਹੋਇਆ ਸੀ ਆਪਣੇ, ਬੱਚਾ ਲਓ, ਬੁੜਾ ਲਓ, ਜਵਾਨ ਲਓ, ਜੇ ਕਿਸੇ ਨੂੰ ਇਸ ਤਰ੍ਹਾਂ ਦੀ ਕੋਈ ਸ਼ਿਕਾਇਤ ਹੈ ਨਾ ਤਾਂ ਤੁਸੀਂ ਜ਼ਰੂਰ ਪੰਸਾਰੀ ਦੁਕਾਨ ਤੋਂ, ਆਯੁਰਵੈਦਿਕ ਵਾਲੇ ਦੁਕਾਨ ਤੋਂ ਸ਼ੀਸ਼ੀ ਬਣੀ ਬਣਾਈ ਮਿਲ ਜਾਂਦੀ ਹੈ। ਮੈਂ ਇਸ ਤੋਂ ਬਾਅਦ ਪਾਉਂਗੀ। ਆਪਦਾ ਕਾਪੀ ਪੈਨਸਲ ਲੈ ਕੇ ਬੈਠ ਜਿਓ, ਲਿਖ ਲਿਓ। ਅਤੇ ਉਹ ਕਿਵੇਂ ਲੈਣੀ ਹੈ ਅੰਦਾਜ਼ੇ ਨਾਲ ਵੀ ਲੈ ਸਕਦੇ ਹੋ ਤੁਸੀਂ, ਅਤੇ ਤੁਸੀਂ ਨਹੀਂ ਉਹਦੇ ਉੱਤੇ ਲਿਖਿਆ ਹੀ ਹੁੰਦਾ ਹੈਗਾ ਵੀ ਕਿੰਨੀ ਕਿੰਨੀ ਲਓ, ਪਾਣੀ ਨਾਲ ਮਿਲਾ ਕੇ ਥੋੜ੍ਹੀਆਂ ਬੂੰਦਾਂ ਹੀ ਲੈਣੀਆਂ ਹੁੰਦੀਆਂ ਨੇ ਅਤੇ ਉਸੇ ਟਾਈਮ ਹੀ ਠੀਕ ਹੋ ਜਾਂਦਾ। ਅਤੇ ਲਓ ਮੈਂ ਹੁਣ ਤੁਹਾਨੂੰ, ਅਸੀਂ ਆ ਜਾਓ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਹੈ ਨਾ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਗੀਤ ਸੁਣ ਕੇ ਛੱਡਿਆ ਨਾ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਵੀ ਜ਼ਰੂਰ ਲਿਖਿਆ ਕਰੋ ਤਾਂ ਕਿ ਫਿਰ ਸਾਡਾ ਹੌਸਲਾ ਵੱਧਦਾ ਰਹੇ। ਬੜੀ ਕੋਸ਼ਿਸ਼ ਨਾਲ ਮੈਂ ਤੁਹਾਨੂੰ ਇਹ, ਤੁਸੀਂ ਗੀਤ ਪਹਿਲਾਂ ਨਹੀਂ ਸੁਣਿਆ ਹੋਣਾ, ਉਹਨਾਂ ਦੀਆਂ ਹੀਰ ਦੀਆਂ ਕਹਾਣੀਆਂ ਤਾਂ ਸਾਰਿਆਂ ਨੇ ਸੁਣੀਆਂ ਨੇ, ਗੀਤ ਹੋਰ ਵੀ ਸੁਣਨੇ, ਪਰ ਇਹ ਗੀਤ ਤੁਸੀਂ ਅੱਜ ਪਹਿਲੀ ਵਾਰੀ ਸੁਣੋਗੇ, ਹੈ ਨਾ। ਅਤੇ ਲਓ ਮਾਣੋ ਇਸ ਗੀਤ ਦਾ ਆਨੰਦ। ਲਿਖਣ ਵਾਲੇ ਬਹੁਤ ਵਧੀਆ ਲਿਖਿਆ ਅਤੇ ਲਓ ਗਾਉਣ ਵਾਲੇ ਹੁਣ ਗਾਈ ਜਾਂਦੇ ਨੇ, ਸੁਣਨ ਵਾਲੇ ਸੁਣੀ ਜਾਂਦੇ ਨੇ। ਲਓ ਮਾਣੋ ਇਸ ਗੀਤ ਦਾ ਆਨੰਦ। ਤੇਰੇ ਨੱਕ ਦਾ ਨੀ ਕੋਕਾ ਨੀ, ਹੀਰੀਏ, ਪਿਆ ਦੱਸਦਾ ਏ ਮੈਨੂੰ ਨੀ ਵੈਰਨੇ, ਨਾ ਤੂੰ ਕਰੀ ਜਾਈਂ ਧੋਖਾ ਨੀ ਸੋਹਣੀਏ, ਧੋਖਾ ਨਾ ਦੇਈਂ ਰਾਂਝੇ ਨੀ ਚੱਕ ਨੂੰ। ਤੇਰੇ ਗਲ ਦਾ ਨੀ ਗਹਿਣਾ ਨੀ ਹੀਰੀਏ, ਪਿਆ ਦੱਸਦਾ ਏ ਮੈਨੂੰ ਨੀ ਵੈਰਨੇ, ਸਦਾ ਪੇਕੇ ਨੀ ਰਹਿਣਾ ਨੀ ਸੋਹਣੀਏ, ਧੋਖਾ ਨਾ ਦੇਵੀਂ ਰਾਂਝੇ ਨੀ ਚੱਕ ਨੂੰ। ਤੇਰੀ ਗੁੱਤ ਦੀ ਪਰਾਂਦੀ ਨੀ ਹੀਰੀਏ, ਪਈ ਦੱਸਦੀ ਏ ਮੈਨੂੰ ਨੀ ਵੈਰਨੇ, ਤੇਰੀ ਪੇਸ਼ ਨਾ ਜਾਂਦੀ ਨੀ ਸੋਹਣੀਏ, ਧੋਖਾ ਨਾ ਦੇਵੀਂ ਰਾਂਝੇ ਨੀ ਚੱਕ ਨੂੰ। ਤੇਰੇ ਹੱਥਾਂ ਵਾਲੀ ਮਹਿੰਦੀ ਨੀ ਹੀਰੀਏ, ਪਈ ਦੱਸਦੀ ਏ ਮੈਨੂੰ ਨੀ ਵੈਰਨੇ, ਕੁਝ ਮੂੰਹੋਂ ਨਾ ਕਹਿੰਦੀ ਨੀ ਸੋਹਣੀਏ, ਧੋਖਾ ਨਾ ਦੇਵੀਂ ਰਾਂਝੇ ਨੀ ਚੱਕ ਨੂੰ। ਗਲ ਗਲ ਗਾਨੀ ਪਾਈ ਨੀ ਹੀਰੀਏ, ਪਈ ਦੱਸਦੀ ਏ ਮੈਨੂੰ ਨੀ ਮੇਰੇ ਨੇ ਸਦਾ ਰਹਿਣੀ ਨੀ ਜੁਦਾਈ ਨੀ ਸੋਹਣੀਏ, ਧੋਖਾ ਨਾ ਦੇਈ ਰਾਂਝੇ ਨੀ ਚੱਕ ਨੂੰ। ਤੇਰੇ ਕੰਨਾਂ ਦੇ ਨੀ ਵਾਲੇ ਨੀ ਹੀਰੀਏ, ਪਏ ਦੱਸਦੇ ਨੇ ਮੈਨੂੰ ਨੀ ਮੇਰੇ ਨੇ ਤੈਨੂੰ ਦੁਖੜੇ ਨੇ ਵਾਲੇ ਨੀ ਸੋਹਣੀਏ, ਧੋਖਾ ਨਾ ਦੇਵੀਂ ਰਾਂਝੇ ਨੀ ਚੱਕ ਨੂੰ। ਤੇਰੇ ਹੱਥਾਂ ਵਾਲੇ ਛੱਲੇ ਨੀ ਹੀਰੀਏ, ਪਏ ਦੱਸਦੇ ਨੇ ਮੈਨੂੰ ਨੀ ਮੇਰੇ ਨੇ ਯਾਰ ਰਹਿਣੇ ਨੀ ਕੱਲੇ ਨੀ ਸੋਹਣੀਏ, ਯਾਰ ਰਹਿ ਗਏ ਨੀ ਕੱਲੇ ਨੀ ਸੋਹਣੀਏ, ਧੋਖਾ ਦੇ ਧੋਖਾ ਨਾ ਦੇਵੀਂ ਰਾਂਝੇ ਨੀ ਚੱਕ ਨੂੰ। ਤੇਰਾ ਚਰਖਾ ਨੀ ਜਿਹੜਾ ਨੀ ਹੀਰੀਏ, ਪਿਆ ਦਿਸਦਾ ਏ ਮੈਨੂੰ ਨੀ ਮੇਰੇ ਨੇ ਤੇਰਾ ਚਰਖਾ ਨੀ ਜਿਹੜਾ ਨੀ ਹੀਰੀਏ, ਪਿਆ ਦੱਸਦਾ ਏ ਮੈਨੂੰ ਨੀ ਮੇਰੇ ਨੇ ਤੈਨੂੰ ਲੈ ਜੂਗਾ ਖੇੜਾ ਨੀ ਸੋਹਣੀਏ, ਧੋਖਾ ਨਾ ਦੇਵੀਂ ਰਾਂਝੇ ਨੀ ਚੱਕ ਨੂੰ। ਤੈਨੂੰ ਦੱਸਿਆ ਵੇਲਾ ਨੀ ਹੀਰੀਏ, ਕਦੇ ਹੋਣਾ ਨੀ ਮੇਲਾ ਨੀ ਵੈਰੇ ਨੇ ਧੋਖਾ ਨਾ ਦੇਵੀਂ ਰਾਂਝੇ ਨੀ ਚੱਕ ਨੂੰ। ਜਿਹੜੀ ਕਾਲੀ ਨੀ ਘੋੜੀ ਨੀ ਹੀਰੀਏ, ਪਈ ਦੱਸਦੀ ਏ ਮੈਨੂੰ ਨੀ ਵੈਰੇ ਨੇ ਹੁਣ ਰਹਿਣੀ ਨੀ ਜੋੜੀ ਨੀ ਸੋਹਣੀਏ, ਧੋਖਾ ਨਾ ਦੇਵੀਂ ਰਾਂਝੇ ਨੀ ਚੱਕ ਨੂੰ। ਲਓ ਜੀ, ਗੀਤ ਹੋਇਆ ਪੂਰਾ ਤੇ ਤੁਸੀਂ ਸਮਝ ਹੀ ਲਿਆ ਹੋਣਾ ਵੀ ਤੇ ਲੋਕ ਗਾਥਾ ਕਹਿੰਦੇ ਸੀ ਮੈਂ, ਹਾਂ, ਇੱਕ ਲੋਕ ਗਾਥਾ ਪੁਰਾਣੀ, ਤੇ ਤੁਸੀਂ ਪਹਿਲਾਂ ਵੀ ਮੈਂ ਇਹ ਹੀਰ ਰਾਂਝੇ ਦੇ ਗੀਤ ਪਾਏ ਹੋਏ ਨੇ ਤੇ ਅੱਜ ਮੈਨੂੰ ਵਧੀਆ ਲੱਗਿਆ, ਫਿਰ ਮੈਂ ਤੁਹਾਨੂੰ ਇਹ ਵੀ ਸੁਣਾਤਾ। ਤੇ ਦੱਸਿਓ ਤੁਹਾਨੂੰ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਰਾਂਝਾ ਜੱਜ ਤਾਂ ਕਦੇ ਕਹਿੰਦਾ ਮੇਲੇ ਹੋਣਗੇ, ਕਦੇ ਕਹਿੰਦਾ ਹੋਣੇ ਨਹੀਂ, ਉਹ ਸਾਰਾ ਕੁਛ ਮਨ 'ਚ ਸੋਚੀ ਜਾਂਦਾ, ਤੈਨੂੰ ਤੂੰ ਵੀ ਤੇਰੀ ਪੇਸ਼ ਨਹੀਂ ਜਾਂਦੀ ਹੈ ਨਾ, ਤੇ ਸਾਰਾ ਕੁਛ ਸੋਹਣੇ ਦੇਖ ਕੇ ਮਤਲਬ ਬੋਲਦਾ। ਤੇ ਫਿਰ ਅਖੀਰ ਕਹਿੰਦਾ ਵੀ ਹੁਣ ਆਪਣੀ ਜੋੜੀ ਵੀ ਨਹੀਂ ਰਹਿਣੀ। ਤੇ ਤੁਸੀਂ ਗੀਤ ਦੇ ਸਾਰੇ ਹਾਵ ਭਾਵ ਸਮਝ ਹੀ ਲਏ ਹੋਣਗੇ। ਤੇ ਬਾਕੀ ਜਿਹੜਾ ਨੁਕਤਾ ਮੈਂ ਤੁਹਾਨੂੰ ਪਾਉਣ ਲੱਗੀ ਹਾਂ ਨਾ, ਇਹ ਇੱਕ ਸਾਡੇ ਇੱਥੇ ਲੂਜ ਮੋਸ਼ਨ ਦਾ ਦੋ ਹਜ਼ਾਰ ਬਾਈ 'ਚ ਇੱਥੇ ਕਥਾਵਾਚਕ ਆਏ ਸੀ ਮਹਾਂਪੁਰਸ਼, ਉਹ ਕਹਿੰਦੇ ਜੇ ਕਿਸੇ ਨੂੰ ਲੂਜ ਮੋਸ਼ਨ ਲੱਗ ਜਾਣ ਹੂੰ ਤਾਂ ਪਤਾ ਤੁਸੀਂ ਕੀ ਕਰੋ, ਉਹ ਤੋਂ ਛੁਟਕਾਰਾ ਕਿਵੇਂ ਪਾਇਆ ਜਾਵੇ? ਕਹਿੰਦੇ ਅਦਰਕ ਦਾ ਰਸ ਅੱਧਾ ਚਮਚਾ ਲੈ ਲਓ ਤੇ ਤੁਸੀਂ ਸਿੱਧੇ ਸਿੱਧੇ ਲੇਟ ਜਾਓ, ਫਿਰ ਆਟਾ ਗੁੰਨ ਕੇ ਹੈ ਨਾ ਉਹ ਧੁੰਨ ਦੇ ਆਲੇ ਦੁਆਲੇ ਆਪਾਂ ਲਾ ਲਓ। ਕਹਿੰਦੇ ਉਹ ਉਹਦੇ 'ਚ ਫਿਰ ਤੁਸੀਂ ਧੁੰਨ 'ਚ ਉਹ ਅਦਰਕ ਦਾ ਰਸ ਪਾ ਦਿਓ, ਉਹ ਕਹਿੰਦੇ ਵੀ ਉਸੇ ਟਾਈਮ ਠੀਕ ਹੋ ਜੂ। ਇਹ ਅਸੀਂ ਪਰਤਿਆ ਤਾਂ ਹੈ ਨਹੀਂ, ਪਰ ਮੈਂ ਇਹ ਨੁਕਤਾ ਲਿਖ ਲਿਆ ਸੀ ਉਹਨਾਂ ਤੋਂ ਵੀ ਜੇ ਚਾਹੇ ਤੁਸੀਂ ਪਰਤਿਆ ਕੇ ਦੇਖ ਸਕਦੇ ਹੋ, ਕਰਕੇ ਦੇਖ ਸਕਦੇ ਹੋ, ਜਿਹਨੂੰ ਵੀ ਇਹ ਰੋਗ ਹੈਗਾ। ਅੱਛਾ, ਦੂਜਾ ਜਿਹੜਾ ਭਾ ਮੈਂ ਦੱਸਦੀ ਹਾਂ, ਅਸੀਂ ਆਪਣੇ ਘਰੇ ਅਜਮਾਇਆ ਹਰਾ ਪੁਦੀਨ ਅਰਕ।
ਆਯੁਰਵੈਦਿਕ ਵਾਲਿਆਂ ਤੋਂ ਮਿਲ ਜੂਗਾ ਤੁਹਾਨੂੰ ਦੁਕਾਨ ਤੋਂ, ਉਹ ਸ਼ੀਸ਼ੀ ਹੈਗੀ। ਉਹ ਜਦ ਤੋਂ ਦਸ ਪੰਦਰਾਂ ਰੁਪਏ ਦੀ ਆਈ ਸੀ, ਮੇਰੇ ਫਾਦਰ ਨੂੰ ਹੋ ਗਿਆ ਸੀ ਅਤੇ ਕਿਵੇਂ ਵੀ ਨਹੀਂ ਠੀਕ ਆਏ ਸੀ ਕਿਸੇ ਡਾਕਟਰ ਤੋਂ ਵੀ, ਅਤੇ ਘਰੇ ਲਿਆਂਦੇ ਅਸੀਂ, ਕਦੇ ਦੇਸੀ ਚੀਜ਼ਾਂ ਦੇਈ ਜਾਈ ਅਤੇ ਫਿਰ ਇਹ ਮਿਲਿਆ ਅਤੇ ਇੱਕ ਮਿੰਟ ਸਕਿੰਟ 'ਚ ਹੀ ਬਸ ਇੱਕ ਪਹਿਲੀ ਖੁਰਾਕ ਨਾਲ ਹੀ ਸਹੀ ਹੋ ਗਏ ਸੀ, ਹੈ ਨਾ। ਫਿਰ ਕਈ ਬੱਚਿਆਂ ਨੂੰ ਵੀ ਅਸੀਂ ਦਿੱਤਾ ਅਤੇ ਵੀ ਠੀਕ ਹੁੰਦਾ ਰਿਹਾ। ਹੁਣ ਵੀ ਮੈਂ ਦੱਸ ਦਿੰਦੀ ਹਾਂ ਜੇ ਕਿਸੇ ਨੂੰ ਲੋੜ ਪੈਂਦੀ ਹੈ। ਅਤੇ ਅੱਜ ਮੇਰੇ ਧਿਆਨ 'ਚ ਆ ਗਿਆ, ਜੇ ਉਹ ਬਠਿੰਡੇ ਵਾਲੀ ਮਾਤਾ ਸੁਣਦੀ ਹੋਵੇ, ਉਹ ਜ਼ਰੂਰ ਇਹਨੂੰ ਨੋਟ ਕਰ ਲਏ ਅਤੇ ਉਹ ਮੰਗਵਾ ਲਏ, ਕਿਉਂਕਿ ਉੱਥੋਂ ਮਿਲ ਜੂ ਆਪਣੇ ਆਯੁਰਵੈਦਿਕ ਵਾਲੀ ਦੁਕਾਨ ਜਿੱਥੋਂ ਦੇਸੀ ਦਵਾਈਆਂ ਮਿਲਦੀਆਂ ਨੇ, ਅਤੇ ਉਹ ਜ਼ਰੂਰ ਮਿਲ ਜੂ ਵੀ ਹਰਾ ਪੁਦੀਨ ਅਰਕ ਨਾਮ ਹੈ ਉਹਦਾ, ਲਿਖਿਆ ਵੀ ਉਹਦੇ ਹੁੰਦਾ। ਅਤੇ ਉਹ ਤੁਸੀਂ ਪਾਣੀ ਨਾਲ ਹੀ ਲੈਣਾ, ਦੋ ਚਾਰ ਬੂੰਦਾਂ ਪਾ ਕੇ, ਘੱਟ ਵੱਧ ਲੈ ਲਓ, ਉਹਦਾ ਕੋਈ ਨੁਕਸਾਨ ਨਹੀਂ, ਅਤੇ ਉਸੇ ਟਾਈਮ ਹੀ ਮਤਲਬ ਉਹ ਠੀਕ ਹੋ ਜਾਂਦਾ। ਅਤੇ ਕਿਸੇ ਡਾਕਟਰ ਕੋਲ ਜਾਣ ਦੀ ਲੋੜ ਨਹੀਂ, ਸਾਡਾ ਆਪਣਾ ਪਰਤਾ ਇੱਕ ਵਾਰੀ ਨਹੀਂ, ਕਿੰਨੇ ਕਿੰਨੇ ਵਾਰੀ, ਹੈ ਨਾ। ਬੱਚਾ ਤੋਂ ਨੌਜਵਾਨ ਲਵੋ, ਬੱਚਾ ਲਵੋ, ਬੁੱਢਾ ਲਵੋ, ਕੋਈ ਲਓ, ਸਾਰਿਆਂ ਨੂੰ ਸਹੀ ਹੈ। ਅਤੇ ਲਓ ਇਹਨੂੰ ਜ਼ਰੂਰ ਅਜਮਾ ਕੇ ਦੇਖਿਓ। ਅਤੇ ਲਓ ਹੁਣ ਮਾਣੋ ਤੁਸੀਂ ਮੇਰੇ ਗੀਤ ਦਾ ਅਤੇ ਨੁਕਤੇ ਦਾ ਆਨੰਦ, ਅਤੇ ਕੱਲ੍ਹ ਨੂੰ ਫਿਰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਜੇ ਮੇਰੇ ਚੈਨਲ 'ਤੇ ਨਵੇਂ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਗੀਤ ਨੂੰ ਸੁਣ ਕੇ ਨਾ ਛੱਡਿਆ ਕਰੋ, ਜਿਹੜੇ ਨਵੇਂ ਭੈਣ ਭਾਈ ਨੇ ਉਹ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਹੈ ਨਾ। ਅਤੇ ਲਓ ਫਿਰ ਹੁਣ ਦਿਓ ਸਾਨੂੰ ਛੁੱਟੀਆਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ। ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ।